ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਜੇਕਰ ਤੁਸੀਂ ਆਪਣੀ ਸਿਹਤ ਨੂੰ ਮੇਨਟੇਨ ਰੱਖਣਾ ਚਾਹੁੰਦੇ ਹੋ ਤਾਂ ਆਹ ਵਾਲੀ ਮਿਕਸ ਵੈਜ ਬਣਾ ਕੇ ਜ਼ਰੂਰ ਖਾਇਓ। ਮਿਕਸ ਵੈਜ ਬਣਾਉਣ ਦੇ ਲਈ ਆਪਾਂ ਲਈਏ ਜੀ ਗੋਭੀ, ਗਾਜਰ, ਥੋੜੇ ਜਿਹੇ ਗੋਭੀ ਦੇ ਕੱਚੇ ਕੱਚੇ ਟੰਡਲ ਸੀਗੇ, ਹਰੇ ਮਟਰ, ਬੀਨਜ਼, ਪਿਆਜ਼ ਔਰ ਆਲੂ ਲਏ ਨੇ। ਮਟਰ ਔਰ ਬੀਨਜ਼ ਸੀਗੇ ਜਿਹੜੇ ਆਪਾਂ ਫਰੋਜ਼ਨ ਲਏ ਸੀਗੇ। ਇਹਨਾਂ ਨੂੰ ਦੋਨਾਂ ਸਬਜ਼ੀਆਂ ਨੂੰ ਆਪਾਂ ਵਾਸ਼ ਕਰਕੇ ਬੋਲ ਦੇ ਵਿੱਚ ਪਾ ਕੇ ਰੱਖ ਲਿਆ। ਕੜਾਹੀ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਅੱਧੀ ਕੜਛੀ ਦੇਸੀ ਘੀ ਦੀ ਪਾ ਲੈਣੀ ਆ। ਘੀ ਆਪਣਾ ਗਰਮ ਹੋਣ ਤੇ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਿਆਜ਼ ਪਾ ਦੇਵਾਂਗੇ। ਬਸ ਪਿਆਜ਼ਾਂ ਨੂੰ 2-3 ਕੀ ਗੇੜੇ ਦੇਣੇ ਨੇ, ਜ਼ਿਆਦਾ ਨਹੀਂ ਦੇਣੇ। ਹੁਣ ਆਪਾਂ ਸਾਰੀਆਂ ਸਬਜ਼ੀਆਂ ਕੜਾਹੀ ਦੇ ਵਿੱਚ ਪਾ ਦੇਵਾਂਗੇ। ਕੋਈ ਆਪਾਂ ਇਹਨੂੰ ਸਬਜ਼ੀ ਨੂੰ ਤੜਕਾ ਨਹੀਂ ਲਗਾਉਣਾ, ਕੁਛ ਨਹੀਂ ਕਰਨਾ ਹੈਗਾ। ਆਪਾਂ ਬਹੁਤ ਹੀ ਹੈਲਦੀ ਤਰੀਕੇ ਦੇ ਨਾਲ ਮਿਕਸ ਵੈਜ ਬਣਾ ਕੇ ਤਿਆਰ ਕਰਾਂਗੇ। ਦੋ ਚਾਰ ਗੇੜੇ ਦੇਣ ਤੋਂ ਬਾਅਦ ਹੁਣ ਇਹਦੇ ਵਿੱਚ ਆਪਾਂ ਮਟਰ ਔਰ ਬੀਨਜ਼ ਵੀ ਪਾ ਦੇਵਾਂਗੇ ਤੇ ਨਾਲ ਹੀ ਆਲੂ ਵੀ ਪਾ ਦੇਵਾਂਗੇ। ਇਹ ਸਬਜ਼ੀ ਇੰਨੀ ਹਲਕੀ ਹੁੰਦੀ ਆ, ਬਹੁਤ ਹੀ ਜ਼ਿਆਦਾ, ਜਿੱਦਾਂ ਆਪਾਂ ਨੂੰ ਖਾਣਾ ਖਾਣ ਤੋਂ ਬਾਅਦ ਥੋੜਾ ਭਰਿਆ ਭਰਿਆ ਜਿਹਾ ਫੀਲ ਹੋ ਜਾਂਦਾ ਨਾ, ਐਦਾਂ ਫੀਲ ਹੁੰਦਾ ਕਿ ਆਪਾਂ ਥੋੜੇ ਜ਼ਿਆਦਾ ਰੱਜ ਗਏ ਆ। ਇਹ ਵਾਲੀ ਸਬਜ਼ੀ ਖਾਣ ਦੇ ਨਾਲ ਬਿਲਕੁਲ ਹੀ ਹਲਕਾ ਹਲਕਾ ਲੱਗੂਗਾ ਤੁਹਾਨੂੰ। ਹੁਣ ਇਹਦੇ ਵਿੱਚ ਆਪਾਂ 1.5 ਚਮਚ ਅਦਰਕ, ਹਰੀ ਮਿਰਚ ਅਤੇ ਲਸਣ ਦਾ ਪੇਸਟ ਪਾ ਦੇਵਾਂਗੇ। ਜੇਕਰ ਤੁਸੀਂ ਹਮੇਸ਼ਾ ਤੰਦਰੁਸਤ ਰਹਿਣਾ ਚਾਹੁੰਦੇ ਹੋ ਤੇ ਆਪਣੀ ਸਿਹਤ ਨੂੰ ਮੇਨਟੇਨ ਰੱਖਣਾ ਚਾਹੁੰਦੇ ਹੋ ਤਾਂ ਇਸੇ ਤਰ੍ਹਾਂ ਹੀ ਹਲਕੇ ਤਰੀਕੇ ਦੇ ਨਾਲ ਸਬਜ਼ੀਆਂ ਤੇ ਦਾਲਾਂ ਬਣਾ ਕੇ ਖਾਇਆ ਕਰੋ। ਇਦਾਂ ਹੀ ਸਬਜ਼ੀ ਬਣਾਉਣ ਦੇ ਨਾਲ ਸਾਡੀ ਸਿਹਤ ਨੂੰ ਫਾਇਦੇ ਹੁੰਦੇ ਨੇ। ਜਿਸ ਤਰ੍ਹਾਂ ਆਪਾਂ ਜ਼ਿਆਦਾ ਫਰਾਈ ਕਰਕੇ ਸਬਜ਼ੀ ਬਣਾਉਂਦੇ ਆ, ਉਹਦੇ ਨਾਲ ਸਾਡੀ ਸਿਹਤ ਨੂੰ ਫਾਇਦਾ ਤਾਂ ਕੋਈ ਨਹੀਂ ਹੁੰਦਾ, ਉਲਟਾ ਨੁਕਸਾਨ ਬਹੁਤ ਹੁੰਦਾ। ਇਸ ਤਰ੍ਹਾਂ ਜਦੋਂ ਆਪਾਂ ਸਬਜ਼ੀ ਬਣਾ ਕੇ ਖਾਂਦੇ ਆ ਤਾਂ ਆਪਾਂ ਨੂੰ ਕੋਈ ਵੀ ਗੈਸ ਜਾਂ ਤੇਜ਼ਾਬ ਨਹੀਂ ਬਣਦਾ ਹੈਗਾ, ਬਿਲਕੁਲ ਹਲਕਾ ਹਲਕਾ ਫੀਲ ਹੁੰਦਾ ਤੇ ਸਬਜ਼ੀ ਟੇਸਟੀ ਵੀ ਇੰਨੀ ਬਣਦੀ ਆ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਔਰ ਟਾਈਮ ਇੰਨਾ ਘੱਟ ਲੱਗਦਾ, ਕਿਉਂਕਿ ਜਦੋਂ ਆਪਾਂ ਤੜਕੇ ਵਗੈਰਾ ਲਾਉਂਦੇ ਆ ਤਾਂ ਸਬਜ਼ੀ ਨੂੰ ਟਾਈਮ ਬਹੁਤ ਜ਼ਿਆਦਾ ਲੱਗਦਾ। ਸਿਰਫ 7-8 ਮਿੰਟ ਦੇ ਵਿੱਚ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਇਹਦੇ ਵਿੱਚ ਆਪਾਂ 1 ਚਮਚਾ ਭਰ ਕੇ ਸੇਂਧੇ ਨਮਕ ਦਾ ਪਾਉਣਾ ਤੇ ਅੱਧਾ ਚਮਚਾ ਆਪਾਂ ਹਲਦੀ ਪਾਵਾਂਗੇ ਤੇ ਅੱਧਾ ਚਮਚਾ ਹੀ ਆਪਾਂ ਇਹਦੇ ਵਿੱਚ ਗਰਮ ਮਸਾਲਾ ਪਾਵਾਂਗੇ, ਅੱਧਾ ਚਮਚੀ ਆਪਾਂ ਇਹਦੇ ਵਿੱਚ ਲਾਲ ਮਿਰਚ ਪਾਵਾਂਗੇ ਤੇ 1/4 ਚਮਚੇ ਇਹਦੇ ਵਿੱਚ ਆਪਾਂ ਕਾਲੀ ਮਿਰਚ ਪਾਉਣੀ ਆ। ਆਪਾਂ ਬਹੁਤ ਜ਼ਿਆਦਾ ਮਸਾਲਿਆਂ ਦਾ ਯੂਜ਼ ਨਹੀਂ ਕਰਨਾ ਹੈਗਾ, ਬਸ ਆਪਾਂ ਬੇਸਿਕ ਜਿਹੇ ਮਸਾਲੇ ਪਾਵਾਂਗੇ, ਬਿਲਕੁਲ ਹੀ ਥੋੜੇ।
ਅਸਲ ਦੇ ਵਿੱਚ ਜਿਹੜੀ ਸਬਜ਼ੀ ਬਣਾਉਣ ਦਾ ਢੰਗ ਹੈ ਉਹ ਇਹੀ ਹੈ। ਆਪਾਂ ਤੜਕੇ ਤਾਂ ਜਿੰਨੇ ਮਰਜ਼ੀ ਲਾਈ ਜਾਓ, ਖਾਂਦੇ ਤਾਂ ਸਾਰੇ ਹੀ ਆਪਾਂ ਤੜਕਾ ਲਾ ਕੇ ਹੀ ਆ, ਆਪਣਾ ਮਨ ਨਹੀਂ ਮੰਨਦਾ ਹੈਗਾ। ਪਰ ਜਦੋਂ ਆਪਾਂ ਇਸ ਤਰ੍ਹਾਂ ਸਬਜ਼ੀ ਬਣਾ ਕੇ ਖਾਂਦੇ ਆ ਤਾਂ ਬਹੁਤ ਹੀ ਹਲਕਾ ਹਲਕਾ ਫੀਲ ਹੁੰਦਾ, ਕਿਉਂਕਿ ਇਸ ਤਰ੍ਹਾਂ ਜਿਹੜੇ ਸਬਜ਼ੀਆਂ ਦੇ ਵਿੱਚ ਪੌਸ਼ਟਿਕ ਤੱਤ ਹੁੰਦੇ ਨੇ ਉਹ ਮਰਦੇ ਨਹੀਂ ਹੈਗੇ, ਬਰਕਰਾਰ ਰਹਿੰਦੇ ਨੇ। ਹੁਣ ਇਹਦੇ ਵਿੱਚ ਆਪਾਂ ਇੱਕ ਮੀਡੀਅਮ ਸਾਈਜ਼ ਦਾ ਟਮਾਟਰ ਕੱਟ ਕੇ ਪਾ ਦਿੱਤਾ। ਸਬਜ਼ੀ 7-8 ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਸਬਜ਼ੀ ਨੂੰ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਹੁਣ ਇਹਦੇ ਵਿੱਚ ਆਪਾਂ 2 ਵੱਡੇ ਚਮਚ ਭਰ ਕੇ ਦੇਸੀ ਘੀ ਦੇ ਪਾ ਦੇਵਾਂਗੇ। ਜੰਮਿਆ ਹੋਇਆ ਘੀ ਸੀਗਾ ਇਹ ਆਪਣਾ। ਜੇਕਰ ਆਪਾਂ ਪਿਘਲੇ ਹੋਏ ਘੀ ਦੀ ਗੱਲ ਕਰੀਏ ਤਾਂ ਇਹ ਆਪਣੇ 5-6 ਚਮਚ ਹੋ ਜਾਣਗੇ, ਕਿਉਂਕਿ ਜਿਹੜਾ ਘੀ ਆ ਉਹ ਇਸ ਤਰ੍ਹਾਂ ਉੱਪਰ ਦੀ ਪਾਇਆ ਹੋਇਆ ਹੀ ਕੰਮ ਕਰਦਾ। ਜਿਹੜਾ ਆਪਾਂ ਤੜਕੇ ਦੇ ਵਿੱਚ ਘੀ ਪਾਉਂਦੇ ਆ ਉਹ ਕੰਮ ਨਹੀਂ ਕਰਦਾ ਹੈਗਾ, ਉਹਨੇ ਉਲਟਾ ਗੈਸ ਤੇਜ਼ਾਬ ਬਣਾਉਣਾ, ਕੋਲੇਸਟ੍ਰੋਲ ਬਣਾਉਣਾ। ਪਰ ਜੇਕਰ ਆਪਾਂ ਉੱਪਰ ਦੀ ਘੀ ਪਾ ਕੇ ਖਾਂਦੇ ਆ ਤਾਂ ਉਹਨੇ ਸਾਡੇ ਸਰੀਰ ਨੂੰ ਬਹੁਤ ਹੀ ਫਾਇਦੇ ਦੇਣੇ ਆ, ਤਾਕਤ ਦੇਣੀ ਆ। ਜਦੋਂ ਆਪਾਂ ਕਿਸੇ ਵੀ ਚੀਜ਼ ਦੇ ਉੱਪਰ ਦੀ ਘੀ ਪਾ ਕੇ ਖਾਂਦੇ ਹਾਂ ਤਾਂ ਉਹਦੇ ਨਾਲ ਸਾਡਾ ਕੋਲੇਸਟ੍ਰੋਲ ਲੋ ਹੁੰਦਾ, ਪਰ ਜਦੋਂ ਆਪਾਂ ਘੀ ਨੂੰ ਫਰਾਈ ਕਰਕੇ ਖਾਂਦੇ ਹਾਂ ਤਾਂ ਉਹਦੇ ਨਾਲ ਸਾਡਾ ਕੋਲੇਸਟ੍ਰੋਲ ਆ ਜਿਹੜਾ ਉਹ ਹਾਈ ਹੁੰਦਾ। ਘੀ ਖਾਣ ਦੇ ਤਰੀਕੇ ਵੱਖ-ਵੱਖ ਨੇ, ਘੀ ਇੱਕੋ ਹੀ ਚੀਜ਼ ਹੈ। ਜਦੋਂ ਆਪਾਂ ਉਹਨੂੰ ਹੈਲਦੀ ਤਰੀਕੇ ਦੇ ਨਾਲ ਖਾਂਦੇ ਹਾਂ ਤਾਂ ਉਹ ਚੰਗਾ ਇਫੈਕਟ ਪਾਉਂਦਾ, ਜਦੋਂ ਆਪਾਂ ਉਹਨੂੰ ਉਲਟ ਤਰੀਕੇ ਦੇ ਨਾਲ ਖਾਂਦੇ ਹਾਂ ਫਿਰ ਉਹ ਸਾਡੀ ਸਿਹਤ ਵਾਸਤੇ ਨੁਕਸਾਨ ਹੀ ਕਰਦਾ। ਸਬਜ਼ੀ ਆਪਣੀ ਬਣ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ ਆਪਣੀ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ ਤੇ ਕਿੰਨੀ ਸੋਹਣੀ ਦੇਖਣ ਨੂੰ ਲੱਗਦੀ ਹੈ। ਹੁਣ ਇਹਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਧਨੀਆ ਪਾ ਦਿੱਤਾ। ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ। ਤੁਸੀਂ ਇੱਕ ਵਾਰ ਇਹ ਸਬਜ਼ੀ ਜ਼ਰੂਰ ਟਰਾਈ ਕਰਿਓ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਓ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ, ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ।